ਜਨਾਨੀ ਇਸ ਤਰ੍ਹਾਂ ਇਲਾਜ ਕਰਾਈ ਰੱਖਿਆ ਤੈਨੂੰ ਕਹਿੰਦੇ ਬਹੁਤ ਪਹੁੰਚਿਆ ਸੰਤ ਤੇ ਕਿੱਥੇ ਮਿਲਦੇ ਨੇ, ਮੈਂ ਤਾਂ ਆਪ ਲੈਣਾ ਆਸ਼ੀਰਵਾਦ, ਚਲੋ ਆਪਾਂ ਇਕੱਠੇ ਲੈਣੇ ਚੱਲ ਕੇ ਆਸ਼ੀਰਵਾਦ।
ਆਪਾਂ ਨੂੰ ਸੁਚੇਤ ਆਪ ਹੋਣਾ ਪਊਗਾ।
ਉਹਨੇ ਰਾਹ ਹੀ ਪੁੱਛਿਆ ਸੀ, ਸਿਰ ਤੇ ਹੱਥ ਧਰਤੇ ਮੇਰੇ, ਪਤਾ ਨਹੀਂ ਕੀ ਕਰਤਾ।
ਹਾਂ, ਕੋਈ ਨਹੀਂ, ਤੁਸੀਂ ਸਿਟੀ ਥਾਣੇ ਦੇਤੀ ਕੰਪਲੇਂਟ?
ਬਾਅਦ ਹੱਥ ਰੱਖਿਆ ਉਹਨੇ ਪੰਜਾਬੀ ਤੋਂ।
ਹਾਂ, ਉਹਦੇ ਐਫ ਆਈ ਆਰ ਜਾਣਾ ਹੁਣ ਮੈਂ ਮੈਂ ਲੈਣ ਐਫ ਆਈ ਆਰ ਦੀ ਕਾਪੀ ਲੈਣ। ਅੱਛਾ। ਉਹ ਬੰਦਾ ਆ ਗਿਆ, ਕਹਿੰਦੇ ਬਾਬਾ ਜੀ ਆ ਗਏ, ਫਿਰ ਬਾਬਾ ਜੀ ਤੋਂ ਆਸ਼ੀਰਵਾਦ ਲਿਆ, ਬਾਬਾ ਜੀ ਨੇ
ਲੇਡੀ ਕਿੱਥੇ ਬੈਠੀ ਸੀ ਇੱਥੇ ਹੀ? ਤੇ ਬਾਬਾ ਇਧਰੋਂ ਆਇਆ।
ਬਾਬਾ ਜੀ ਆਏ, ਇੱਧਰ ਆ ਕੇ ਇੱਧਰ ਫਿਰ ਆ ਗਿਆ, ਫਿਰ ਇਹਨੇ ਆਵਾਜ਼ ਮਾਰਦੀ ਉਹਨੇ।
ਫਰੰਟਾ ਫੇਰ ਸਾਰੇ ਨੇ ਨਾ ਜਾਂਦੇ ਨੂੰ ਤੁਹਾਨੂੰ ਭੇਜੀ ਹੋਇਆ। ਇਹਨੇ ਆਸ਼ੀਰਵਾਦ ਦਿੱਤਾ, ਫਿਰ ਕਹਿੰਦਾ ਪਿੱਛੇ ਆ ਜਾਓ ਮੇਰੇ, ਪਿੱਛੇ ਲੈ ਗਿਆ ਤੇ ਚੌਂਕ 'ਚ ਜਾ ਕੇ ਸਾਰਾ ਸੋਨਾ ਲਵਾ।
ਰਾਜਕੁਮਾਰੀ ਗਰੋਵਰ,
ਹਾਂਜੀ, ਤੁਸੀਂ ਕਿੱਥੇ ਆਏ ਸੀ? ਕਿੱਥੋਂ ਰਹਿਣ ਵਾਲੇ ਹੋ?
ਗੋਪੀ ਨਗਰ ਦੇ ਜੀ।
ਤੇ ਕਿੱਥੇ ਆਏ ਸੀ ਕਿੱਥੇ?
ਬ੍ਰੈਡ ਲੈਣ ਆਏ ਸੀ ਰਾਜੂ ਕੋਲੋਂ।
ਬ੍ਰੈਡ ਲੈਣੇ?
ਹਾਂਜੀ।
ਦਿਨ ਦਿਹਾੜੇ?
ਸਾਢੇ ਬਾਰਾਂ ਵਜੇ ਦਾ ਟਾਈਮ, ਸਾਢੇ ਬਾਰਾਂ ਦਾ।
ਤੇ ਕੀ ਗੱਲਬਾਤ ਹੋਈ?
ਬਸ ਉਹਨੇ ਜਨਾਨੀ ਨੇ ਮੈਨੂੰ ਕਿਹਾ, ਉਹ ਬੰਦਾ ਇੱਕ ਆਇਆ, ਮੈਨੂੰ ਐਡਰੈਸ ਪੁੱਛਦਾ ਸੀਗਾ ਵੀ ਇਹ ਖੇਤਰ ਪਤਾ ਕਿੱਥੇ ਹੈ। ਮੈਂ ਕਿਹਾ ਵੀ ਇੱਧਰਲੇ ਪਾਸੇ ਹੈਗਾ। ਉਹਦੇ ਜਨਾਨੀ ਇੱਕ ਆ ਗਈ, ਕਹਿੰਦੀ ਬਾਬਾ ਬੜਾ ਪਹੁੰਚਿਆ ਆਇਆ, ਤੁਹਾਨੂੰ ਆਸ਼ੀਰਵਾਦ ਦਿੱਤਾ ਤੇ ਬਹੁਤ ਕੁਛ, ਬਹੁਤ ਸ਼ਾਂਤ, ਸੁੱਖ ਸ਼ਾਂਤੀ ਘਰ 'ਚ ਰਹਿੰਦੀ ਹੈ ਤੇ ਆਪ ਤੁਸੀਂ ਤੈਨੂੰ ਕੱਪੜਾ ਦੇਣਗੇ, ਕੱਪੜਾ ਲੈ ਲਈ। ਤੇ ਮੈਂ ਉਹਦੀ ਗੱਲ 'ਚ ਆ ਕੇ ਮੈਂ ਕਿਹਾ ਤੁਹਾਡੇ ਕੋਲ ਕੋਈ ਹੋਏਗਾ ਕੋਈ। ਉਹਨੇ ਜਦੋਂ ਮੈਨੂੰ ਉੱਧਰ ਲੈ ਗਿਆ ਪਰੇ, ਉਹ ਲੀਜ਼ਾ ਹੋਟਲ ਕੋਲੇ, ਲੀਜ਼ਾ ਹੋਟਲ ਦੇ ਬਾਹਰ ਬੰਨੇ ਤੇ, ਕਹਿੰਦਾ ਉੱਥੇ ਪਾਸੇ ਤੇ ਹੋ ਕੇ ਤੁਹਾਨੂੰ ਮੈਂ ਆਸ਼ੀਰਵਾਦ ਦੇਣਾ, ਕੱਪੜਾ ਦੇਵਾਂਗਾ, ਕੱਪੜੇ 'ਤੇ ਆਪਣਾ ਸਮਾਨ ਲਪੇਟ ਲਓ, ਪੈਸੇ ਵੀ ਜਿਹੜੇ ਉਹ ਵੀ ਪਾ ਲਓ ਵਿੱਚ। ਮੈਂ ਪੈਸੇ ਤਾਂ ਪਾਏ ਨਹੀਂ ਗੇ, ਵੀਹ ਰੁਪਈਏ ਪਾਏ ਸੀਗੇ ਤੇ ਬਾਕੀ ਉਹ ਅਹ, ਸਮਾਨ ਮੇਰਾ ਕਹਿੰਦਾ ਤੂੰ ਆਪਦਾ ਕੱਪੜੇ ਲਾ ਲਓ, ਮੈਂ ਤਾਂ ਤੂੰ ਬੰਨ ਕੇ ਮੰਦਰ 'ਚ ਰੱਖਦਾ ਜੀ।
ਤੁਸੀਂ ਗਲ 'ਚ ਪਾਇਆ ਸੀ ਕਿਸ ਤਰ੍ਹਾਂ?
ਕੀ ਅਹ, ਚੂੜੀ ਹੱਥ 'ਚ ਪਾਈ ਸੀ ਮੈਂ।
ਨਹੀਂ, ਜਿਹੜਾ ਲੈ ਕੇ ਗਿਆ ਸੋਨਾ ਸੀ?
ਸੋਨਾ ਸੀ ਜੀ।
ਕਿੰਨਾ ਸੋਨਾ ਸੀ?
ਸਤਾਈ ਗ੍ਰਾਮ ਸੀ ਟੋਟਲ ਸੋਨਾ, ਵੀਹ ਗ੍ਰਾਮ ਦੀਆਂ ਚੂੜੀ ਸੀ, ਪੂਰੀ ਇੱਕ ਚੂੜੀ ਸੀ ਕੜੇ ਵਾਂਗੂ ਸੀ ਤੇ ਇੱਕ ਸੀਗਾ ਮੁੰਦਰੀ ਸੀ ਮੇਰੀ, ਨਾਂ ਲਿਖਿਆ ਮੇਰਾ ਉੱਤੇ।
ਲਪੇਟਿਆ ਹੋਇਆ ਸੀਗਾ?
ਸੀ। ਉਹ ਉਹਨੇ ਲਿਫਾ- ਉਹਨੇ ਮੈਨੂੰ ਰੁਮਾਲ ਦਿੱਤਾ, ਆਪਣਾ ਕੱਪੜਾ ਦਿੱਤਾ, ਇਹਦੇ 'ਚ ਲਪੇਟ ਲਾ।
ਲਪੇਟਣ ਵਾਸਤੇ ਇਹਦੇ ਲਪੇਟ ਕੇ ਰੱਖ।
ਹਾਂ, ਇਹ ਲਪੇਟ ਕੇ ਲਪੇਟ ਕੇ ਰੱਖ ਦੇ, ਮੈਂ ਮੈਂ ਮੰਤਰ ਪੜ੍ਹਨਾ, ਇਹ ਘਰੇ ਜਾ ਕੇ ਰੱਖ ਦੇ, ਘਰ ਸੁੱਖ ਸ਼ਾਂਤੀ ਰਹੇਗੀ, ਘਰ ਜਾ ਕੇ ਪਾ ਲਿਆ ਜੀ।
ਅੱਛਾ ਅੱਛਾ। ਤੇ ਉਹ ਜਨਾਨੀ ਨੇ ਤੁਹਾਡੇ ਕਿਸ ਤਰ੍ਹਾਂ ਲਾਲਚ ਲਾਈ?
ਜ- ਜਨਾਨੀ ਇਸ ਤਰ੍ਹਾਂ ਇਲਾਜ ਕਰਾਈ ਰੱਖਿਆ, ਤੈਨੂੰ ਕਹਿੰਦੇ ਬਹੁਤ ਪਹੁੰਚਿਆ ਸੰਤ ਤੇ ਕਿੱਥੇ ਮਿਲਦੇ ਨੇ, ਮੈਂ ਤਾਂ ਆਪ ਲੈਣਾ ਆਸ਼ੀਰਵਾਦ, ਚਲੋ ਆਪਾਂ ਇਕੱਠੇ ਲੈਣੇ ਚੱਲ ਕੇ ਆਸ਼ੀਰਵਾਦ।
ਕਿੰਨੀ ਦੇਰ ਗੱਲਬਾਤ ਕਰਦੀ ਰਹੀ?
ਪੰਦਰਾਂ ਮਿੰਟ ਕਰਦੀ ਰਹੀ ਗੱਲਬਾਤ।
ਪੰਦਰਾਂ ਮਿੰਟ ਲਾਲਚ ਲਾਈ ਰੱਖਿਆ ਕਿਸ ਤਰ੍ਹਾਂ?
ਲਾਲਚ ਲਾਈ ਰੱਖਿਆ ਮੈਨੂੰ।
ਲਾਲਚ।
ਉਹਨੇ ਦੇ ਵਿੱਚ ਬੰਦਾ ਆ ਆ ਲੰਘੀ ਗਿਆ, ਆਈ ਆ, ਮੈਨੂੰ ਨਹੀਂ ਪਤਾ। ਕਹਿੰਦੇ ਉਹ ਬਾਬਾ ਉਹ ਬਾਬਾ ਜੀ ਫੇਰ ਆ ਗਏ ਨੇ ਕਹਿੰਦੀ।
ਅੱਛਾ ਅੱਛਾ, ਕਿ ਬਾਬੇ ਦਾ ਆਸ਼ੀਰਵਾਦ ਲਓ ਤੁਸੀਂ?
ਆਹ ਹਾਂ, ਕਹਿੰਦੀ ਸੁੱਖ ਸ਼ਾਂਤੀ ਰਹਿੰਦੀ ਹੈ ਫਲਾਣਾ। ਮੈਂ ਕਿਹਾ ਸਾਨੂੰ ਸੁੱਖ ਸ਼ਾਂਤੀ, ਸਾਨੂੰ ਕਿਹੜੀ ਕਮੀ ਕਿਸੇ ਚੀਜ਼ ਦੀ।
ਹੂੰ ਇਹਦੀ ਇਹਦੀ ਜਿਹੜੀ ਤੁਹਾਡੀ ਕਿੰਨੀ ਕੀਮਤ ਸੀਗੀ ਜਿਹੜਾ ਲੈ ਕੇ ਗਿਆ ਹੈ?
ਹਿਸਾਬ ਨਾਲ ਸੱਤਾਂ ਸਤਾਈ ਗ੍ਰਾਮ ਸੋਨਾ ਸੀ, ਸੱਤ ਅਹ ਸੱਤ ਸੱਤਰ ਹਜ਼ਾਰ ਰੁਪਇਆ ਹੋਏਗਾ ਦਸ ਗ੍ਰਾਮ ਦਾ।
ਸੱਤਰ ਹਜ਼ਾਰ ਰੁਪਏ ਦਾ। ਕੋਈ ਪੈਸੇ ਵੀ ਸੀਗੇ?
ਤਾਂ ਨਹੀਂ, ਪੈਸੇ ਨਹੀਂ ਸੀ, ਪੈਸੇ ਵੀਹ ਰੁਪਈਏ ਸੀ, ਵੀਹ ਰੁਪਏ ਨੇ ਪਵਾਏ ਸੀ, ਵੀਹ ਕੁ ਰੁਪਈਏ ਦੇ ਕਹਿੰਦੇ ਜੇ ਪੈਸੇ ਵੀ ਪਾਉਂਦਾ, ਵੀਹ ਕੁ ਰੁਪਏ ਕਹਿੰਦੇ ਵੀ ਪਾ ਦੇਣਾ।
ਉਹ ਦਿਨ ਦਿਹਾੜੇ ਤੁਹਾਨੂੰ ਬੇਵਕੂਫ ਬਣਾ ਗਿਆ ਉਹ।
ਬੇਵਕੂਫ ਬਣਾ।
ਹੁਣ ਕੀ ਮੰਗ ਹੈ ਤੁਹਾਡੀ ਇਹੋ ਜਿਹੇ?
ਇਹੀ ਮੰਗ ਹੈ ਵੀ ਮੇਰੀ ਚੀਜ਼ਾਂ ਮੈਨੂੰ ਵਾਪਸ ਮਿਲਣੀਆਂ ਚਾਹੀਦੀਆਂ, ਬੰਦੇ ਫੜਚਣੇ ਚਾਹੀਦੇ ਆ।
ਕਾਰਵਾਈ ਹੋਣੀ ਚਾਹੀਦੀ।
ਹਾਂਜੀ।
ਔਰਤ ਪਹਿਲਾਂ ਵੇਖੀ ਸੀ?
ਔਰ ਕਦੇ ਨਹੀਂ ਵੇਖੀ, ਉਹ ਤਾਂ ਆਵੇ ਵਾਂ ਲੰਘੀ ਜਾਂਦੀ ਜਾਈ ਨੇ ਕਿਹਾ ਨਾ ਧਿਆਨ ਕਦੇ ਕੋਈ।
ਤੁਹਾਡੇ ਨਾਲ ਗੱਲਾਂ ਮਾਰਦੀ ਕੁੜੀ ਆ ਵੀ ਪਛਾਣਦੇ ਹੋਗੇ ਮਾੜਾ ਮੋਟਾ?
ਹਾਂ, ਮੈਂ ਪਛਾਣ ਲਾਂ, ਉਸੇ ਵੇਲੇ ਪਛਾਣ ਲਾਂਗੇ।
ਹੂੰ ਹੂੰ।
ਬੰਦੇ ਨੂੰ ਪਛਾਣ ਲਾਂਗਾ, ਉਹਨੂੰ ਪਛਾਣ ਲਾਂਗੇ, ਮੇਰੇ ਸਾਹਮਣੇ ਆ ਜਾਣਾ।
ਪਹਿਲਾਂ ਕਦੇ ਨਹੀਂ ਵੇਖੀ ਇੱਥੇ ਕਦੇ?
ਨਾ ਜੀ, ਨਹੀਂ ਜੀ।
ਆ ਮੇਰੇ ਕੋਲ ਸਮਾਨ ਲੈਣ ਆਇਆ ਸੀ, ਬ੍ਰੈਡ ਵਗੈਰਾ ਲੈਣ ਆਇਆ ਸੀ।
ਹਾਂ।
ਪਰ ਇਹਨਾਂ ਨੂੰ ਕਿਸੇ ਲੇਡੀਜ਼ ਨੇ ਪਹਿਲਾਂ ਹੀ ਰੋਕ ਲਿਆ। ਉਹ ਬੈਠੇ ਬੈਠੇ ਗੱਲਾਂ ਮਾਰਨ ਲੱਗ ਪਏ ਇਹਨਾਂ ਨਾਲ। ਮੈਨੂੰ ਲੱਗਿਆ ਕੋਈ ਇਹਨਾਂ ਦੇ ਰਿਲੇਟਿਵ ਨੇ, ਜਾਣ ਪਛਾਣ ਦੇ ਨੇ। ਪੰਦਰਾਂ ਵੀਹ ਮਿੰਟ ਆਂਟੀ ਗੱਲਾਂ ਮਾਰੀ ਆ। ਉੱਥੋਂ ਕੋਈ ਬੰਦਾ ਆਇਆ ਬਾਬਾ ਬਣ ਕੇ, ਉਹਨੇ ਆਂਟੀ ਨੂੰ ਆਸ਼ੀਰਵਾਦ ਦਿੱਤਾ। ਆਂਟੀ ਉਸ ਤੋਂ ਬਾਅਦ ਬਿਲਕੁਲ ਯਾਨੀ ਸੁੰਨ ਹੀ ਹੋ ਗਏ। ਆਂਟੀ ਨੇ ਸਾਰਾ ਸੋਨਾ ਲਾ ਕੇ ਫੜਾਤਾ ਉਹਨਾਂ ਦਾ, ਚੌਂਕ 'ਚ ਫੜਾਇਆ, ਮੇਰੀ ਦੁਕਾਨ ਅੱਗੇ ਨਹੀਂ ਫੜਾਇਆ। ਫਿਰ ਉਸ ਤੋਂ ਬਾਅਦ ਆਂਟੀ ਰੌਲਾ ਪਾਤਾ ਵੀ ਮੇਰਾ ਲੁੱਟੇ ਗਏ, ਲੁੱਟੇ ਗਏ। ਬਾਅਦ 'ਚ ਪਤਾ ਚੱਲਿਆ ਵੀ ਆਂਟੀ ਦਾ ਸੋਨਾ ਲਾ ਕੇ ਲੈ ਗਿਆ।
ਉਹ ਬੰਦੇ ਬੇਵਕੂਫ ਬਣਾ ਕੇ ਦਿਨ ਦਿਹਾੜੇ।
ਬੰਦੇ ਬੇਵਕੂਫ ਬਣਾ ਗਏ ਨੇ।
ਇੱਕ ਔਰਤ ਪਹਿਲਾਂ ਲਾਲਚ ਲਾਈ ਰੱਖਿਆ ਹੋਇਆ।
ਇੱਕ ਔਰਤ ਸੀ, ਨਾਲ ਦੋ ਬੰਦੇ ਸੀ, ਇੱਕ ਸਰਦਾਰ ਸੀ, ਇੱਕ ਮੁ- ਬਜ਼ੁਰਗ ਸੀ ਕੋਈ ਸੱਠ ਪੈਂਹਠ ਸਾਲ ਦਾ ਹੋਣਾ।
ਬਾਬਾ ਬਣ ਕੇ ਇਹ ਕੰਮ ਕੀਤਾ।
ਬਾਬਾ ਬਣ ਕੇ ਆਇਆ ਜੀ, ਹਾਂਜੀ।
ਹੁਣ ਔਰਤ ਨੂੰ ਇਨਸਾਫ ਮਿਲਣਾ ਚਾਹੀਦਾ ਇਹੋ ਜਿਹੇ ਦਿਨ ਦਿਹਾੜੇ।
ਹਾਂ, ਬਿਲਕੁਲ ਬਿਲਕੁਲ। ਅਹ, ਯਾਨੀ ਤਿੰਨ ਕੁ ਲੱਖ ਦਾ ਨੁਕਸਾਨ ਹੋਇਆ ਹੈ। ਥਾਣੇ ਰਿਪੋਰਟ ਲਿਖਾਤੀ ਇਹਨਾਂ ਨੇ। ਹੁਣ ਪੁਲਿਸ ਵੇਖੋ ਕੀ ਕਾਰਵਾਈ ਕਰਦੀ ਹੈ। ਫਿਰੋਜ਼ਪੁਰ ਦਾ ਬਹੁਤ ਬੁਰਾ ਹਾਲ ਹੈ ਆਪਣੇ ਦਾ, ਲੁੱਟਾਂ ਖੋਹਾਂ, ਚੋਰੀਆਂ, ਡਕੈਤੀਆਂ ਆਮ ਹੋ ਗਈਆਂ ਨੇ।
ਹੁਣ ਨਵੇਂ ਤਰੀਕੇ ਹੋ ਗਏ ਨੇ।
ਪ੍ਰਸ਼ਾਸਨ ਆਪਣਾ ਸੁੱਤਾ ਹੀ ਪਿਆ ਸਮਝ ਲਓ।
ਹੁਣ ਨਵੇਂ ਤਰੀਕੇ ਆ ਗਏ ਨੇ ਲੋਕਾਂ ਨੂੰ।
ਹਾਂ, ਨਵੇਂ ਤਰੀਕੇ ਆ ਗਏ ਨੇ। ਜੇ ਮੀਡੀਆ ਨਾ ਹੋਵੇ ਤੇ ਬੇੜਾ ਗਰਕ ਹੋ ਜਾਏ, ਪਤਾ ਨਹੀਂ ਚੱਲੇ ਵੀ ਕਿਹਦੇ ਨਾਲ ਕੀ ਠੱਗੀ ਹੋ ਰਹੀ ਹੈ। ਮੈਂ ਕਹਿੰਦਾ ਵੀ ਕੋਈ ਠੱਲ ਪੈਣੀ ਚਾਹੀਦੀ ਹੈ। ਪੁਲਿਸ ਚਾਹਵੇ ਤਾਂ ਕੀ ਨਹੀਂ ਕਰ ਸਕਦੀ। ਵੀ ਆਮ ਨੋਰਮਲ ਗੱਲ ਹੋ ਗਈਆਂ ਨੇ ਜਿਹੜੇ ਲੁੱਟਾਂ ਖੋਹਾਂ ਅੱਜ ਕੱਲ੍ਹ।
ਨਾ ਹੋਵੋ ਪਰੇਸ਼ਾਨ, ਸਾਰੇ ਇਲਮਾਂ ਦੀ ਕਾਟ ਮੇਰੇ ਕੋਲ। ਬੇਗਮ ਸ਼ਹਿਨਾਜ਼ ਜੀ। ਪੱਚੀ ਸਾਲ ਦਾ ਤਜਰਬਾ, ਨੌ ਇਲਮਾਂ ਦੀ ਤਾਕਤ। ਮੇਰੇ ਕੀਤੇ ਨੂੰ ਕੋਈ ਕੱਟ ਨਹੀਂ ਸਕਦਾ। ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ, ਪਤੀ ਪਤਨੀ 'ਚ ਅਣਬਣ ਜਾਂ ਘਰੇਲੂ ਕਲੇਸ਼, ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ, ਗਰੀਨ ਕਾਰਡ ਤੇ ਪੀਆਰ ਵਿੱਚ ਰੁਕਾਵਟ, ਵਸ਼ੀਕਰਨ, ਜਾਦੂ ਟੂਣਾ, ਗੁਪਤ ਵਸ਼ੀਕਰਨ ਕਰਵਾਓ, ਮਨਚਾਹਾ ਪ੍ਰੇਮੀ ਪ੍ਰੇਮਿਕਾ ਵਸ਼ ਵਿੱਚ ਕਰੋ, ਲਾਟਰੀ ਚਾਹੇ ਕੋਈ ਵੀ ਹੋਵੇ, ਜ਼ਰੂਰ ਨਿਕਲੇਗੀ। ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜ਼ਰੂਰ ਕਰੋ ਅਤੇ ਸੱਚਾਈ ਜਾਣੋ। ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੀ। ਬੇਗਮ ਸ਼ਹਿਨਾਜ਼ ਜੀ। ਸੰਪਰਕ ਕਰੋ ਸਤਾਸੀ ਦੋ ਪੰਜਾਹ ਚਾਲੀ ਛੇ ਅਠਵੰਜਾ, eight seven two five zero four zero six five eight.